ਬਾਅਦ ਸਾਰੇ ਜਣੇ।
ਪਰਵਾਹ ਨਾ ਕਰੋ, ਇਹ ਤਾਂ ਆਪਣੇ ਕੋਲੇ ਆ। ਇਹਦਾ ਸਾਰਾ।
ਝਾੜੂ ਜਿੱਤਿਆ ਜਿਤਾਇਆ ਸਭ। Thank you, thank you.
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਆ ਜਾਓ।
ਆ ਗਿਆ। ਤੁਹਾਡੀ ਕਿਰਪਾ ਨਾਲ ਹੀ ਬਣਨਾ ਜੀ। ਠੀਕ ਹੈ ਨਾ ਜੀ? ਮੈਂ ਤਾਂ ਸਗੋਂ ਮੇਰੀ ਆਪਣੀ ਨੇਚਰ ਹੈ ਲਿੰਕ ਵਧਾਉਣ ਦੀ, ਵੀ ਜਿੰਨਾ ਵੱਧ ਤੋਂ ਵੱਧ ਬੰਦਾ ਮੈਨੂੰ ਵੀ ਮੇਰੇ ਨਾਲ ਜੁੜਦਾ ਹੋਵੇ, ਦੋਸਤ ਹੋਵੇ, ਮੈਨੂੰ ਸਤਿ ਸ਼੍ਰੀ ਅਕਾਲ ਕਰਦਾ, ਮੈਨੂੰ ਬੜਾ ਸਵਾਦ ਆਉਂਦਾ ਲੱਗਦਾ ਵੀ ਚਲੋ ਆਪਾਂ ਨੂੰ ਲਿੰਕ ਤੋਂ ਮਤਲਬ ਹੈ। ਸਰਕਾਰਾਂ 'ਚ ਆ ਕੇ ਲੋਕ ਸੋਚਦੇ ਪੈਸੇ ਬਣਾਵਾਂਗੇ, ਸਾਨੂੰ ਇੰਝ ਵੀ ਸਾਡਾ ਪਿਆਰ ਵਧੇ, ਵਧੀਆ ਲਿੰਕ ਬਣਨ, ਕਿਉਂਕਿ ਅਸੀਂ ਪਾਰਟੀ ਵਾਸਤੇ ਵਰਕ ਕਰਨਾ।
ਵਾਰਡ ਨੰਬਰ 46 ਤੋਂ ਜਗਤਾਰ ਸਿੰਘ ਤਾਰੀ ਜੋ ਉਮੀਦਵਾਰ ਹੈ ਆਮ ਆਦਮੀ ਪਾਰਟੀ ਦੇ। ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਤੁਸੀਂ ਅੱਜ ਵੋਟਾਂ ਮੰਗਣ ਆਏ ਹੋ ਅੰਬੀ ਅਪਾਰਟਮੈਂਟ 'ਚ?
ਇਸ ਤਰ੍ਹਾਂ ਜੀ, ਤੁਹਾਨੂੰ ਪਤਾ ਵੋਟਾਂ ਦਾ ਜਿਹੜਾ ਬਿਗਲ ਵੱਜਿਆ ਹੋਇਆ, 46 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਤੋਂ ਮੈਨੂੰ ਟਿਕਟ ਮਿਲੀ ਹੈ ਤੇ ਮੈਂ ਪਹਿਲਾਂ ਤਾਂ ਰਿਣੀ ਹਾਂ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਦਾ, ਆਪਣੇ ਐਮਐਲਏ ਸਾਹਿਬ ਦਾ, ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਦਾ। ਉਸ ਤੋਂ ਬਾਅਦ ਰਿਣੀ ਹਾਂ ਮੈਂ ਸਾਰੀ ਜਨਤਾ ਦਾ, ਜਿਹੜੇ ਲੋਕ ਮੈਨੂੰ ਇੰਨਾ ਪਿਆਰ ਕਰਦੇ ਨੇ। ਅੱਜ ਅੰਬੇ ਅਪਾਰਟਮੈਂਟ ਸਾਈ ਮਾਰਕੀਟ 'ਚ ਮੈਂ ਆਇਆ ਸੀਗਾ, ਇਹਨਾਂ ਦੀ ਸੁਸਾਇਟੀ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ, ਬਹੁਤ ਮਾਣ ਸਨਮਾਨ ਦਿੱਤਾ ਗਿਆ, ਮੈਂ ਇਹਨਾਂ ਦਾ ਰਿਣੀ ਰਹਾਂਗਾ ਸਾਰੀ ਉਮਰ। ਤੇ ਕੁਝ ਪ੍ਰੋਬਲਮਸ ਰਹਿੰਦੀਆਂ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਦੱਸਤਾ, ਆਉਣ ਤੋਂ ਪਹਿਲਾਂ ਹੀ ਬਹੁਤ ਵਧੀਆ ਗੱਲਾਂ ਦੋ ਕਹੀਆਂ ਕਿ ਐਮਐਲਏ ਸਾਹਿਬ ਨੇ ਤਕਰੀਬਨ ਕੰਮ ਪਹਿਲਾਂ ਹੀ ਕਰਾਏ ਹੋਏ ਨੇ ਤੇ ਜਿਹੜੀ ਇੱਕ ਦੋ ਉਰੇ ਕਮੀ ਪੇਸ਼ੀ ਰਹਿੰਦੀ ਹੈ ਉਹ ਪੂਰੀ ਕਰਾਵਾਂਗੇ ਤੇ ਆਪਣੀ ਜੋ ਸਿਸਟਮ ਸਾਡਾ ਚੱਲ ਰਿਹਾ ਹੈ ਜਲਦੀ ਤੋਂ ਜਲਦੀ ਕਰਾਵਾਂਗੇ, ਜੋ ਵੀ ਇਹਨਾਂ ਦੀ ਮੰਗਾਂ ਜਲਦੀ ਕਰਾਵਾਂਗੇ।
ਕੀ ਮੁੱਦੇ ਲੈ ਕੇ ਚੱਲ ਰਹੇ ਤੁਸੀਂ ਆਮ ਜਨਤਾ ਦੇ ਵਿੱਚ?
ਸਾਡੇ ਮੁੱਦੇ ਇਸ ਤਰ੍ਹਾਂ ਜੀ, ਪੁਰਾਣੀ ਸਰਕਾਰ ਨੇ ਸਭ ਤੋਂ ਜਿਹੜਾ ਬੇੜਾ ਗਰਕ ਕੀਤਾ ਸੀਗਾ ਟਾਈਲਾਂ ਲਾ ਕੇ ਸ਼ਹਿਰ ਦਾ। ਇੱਕ ਸੀਵਰੇਜ ਸਿਸਟਮ ਬਹੁਤ ਬੇਕਾਰ ਹੋਇਆ ਪਿਆ ਸੀਗਾ ਸ਼ਹਿਰ ਦਾ, ਜਿੱਥੇ 10 ਇੰਚੀ ਜਾਂ 12 ਇੰਚੀ ਪਾਈਪ ਦੀ ਲੋੜ ਸੀਗੀ, ਉੱਥੇ ਪਾਈਪ ਆਇਆ ਹੈ 6 ਇੰਚ ਦਾ। ਉਹ ਪਾਈਪ ਤੋਂ ਅੱਗੇ ਤੁਹਾਨੂੰ ਪਤਾ ਨਿਕਾਸੀ ਹੈ ਨਹੀਂ ਹੈ ਤੇ ਜਿਹੜਾ ਪਾਣੀ ਹੈ ਗੰਦਾ ਉਹ ਬਾਹਰ ਨਿਕਲਦਾ ਸੜਕਾਂ 'ਤੇ, ਲੋਕਾਂ ਵਾਸਤੇ ਬਿਮਾਰੀਆਂ ਨੇ। ਅਸੀਂ ਉਹਨੂੰ ਰਿਪੇਅਰ ਕਰਾ ਕਰਾ ਕੇ ਥੱਕ ਗਏ ਹਾਂ। ਸਾਡੀ ਜਿਹੜੀ ਪ੍ਰਾਇਓਰਟੀ ਹੋਏਗੀ ਉਹਨਾਂ ਪਾਈਪਾਂ ਨੂੰ ਦੁਬਾਰਾ ਕਢਵਾ ਕੇ ਉੱਥੇ 1-1 ਫੁੱਟ ਦਾ ਪਾਈਪ ਪਵਾ ਕੇ ਉਹ ਜਿਹੜੀ ਸੀਵਰੇਜ ਦੀ ਨਿਕਾਸੀ ਹੈ ਉਹ ਵਧੀਆ ਤਰੀਕੇ ਨਾਲ ਕਰਾਈ ਜਾਏਗੀ।
ਸਭ ਤੋਂ ਵੱਡੀ ਸ਼ਹਿਰ ਦੀ ਸਮੱਸਿਆ ਹੁੰਦੀ ਹੈ ਜਦ ਬਰਸਾਤਾਂ ਦੇ ਵਿੱਚ ਪਾਣੀ ਓਵਰਫਲੋ ਹੋ ਜਾਂਦਾ ਹੈ, ਉਸ ਦੇ ਬਾਰੇ ਤੁਸੀਂ ਕੀ ਵਿਚਾਰ ਕਰੋਗੇ?
ਉਹ ਤੁਹਾਨੂੰ ਵੀ ਪਤਾ ਹੈ ਜੀ, ਤੁਸੀਂ ਮੀਡੀਆ 'ਚ ਰਹਿੰਦੇ ਹੋ, 1000 ਕਰੋੜ ਦਾ ਜਿਹੜਾ ਮਹਾਰਾਣੀ ਨੇ ਵਿਕਾਸ ਕਰਾਇਆ ਸੀਗਾ ਉਹ ਵਾਪਸ ਆ ਕੇ ਚੌਂਕਾਂ 'ਚ ਖੜ੍ਹ ਜਾਂਦਾ ਜੀ। ਜੇ 1000 ਕਰੋੜ ਰੁਪਇਆ ਸ਼ਹਿਰ 'ਤੇ ਲੱਗਿਆ ਹੁੰਦਾ ਤਾਂ ਕੋਈ ਵੀ ਮੈਂਬਰ ਉਹਨਾਂ ਨੂੰ ਕਿਧਰੇ ਨਹੀਂ ਭੇਜਦਾ ਸੀ, ਅੱਜ ਉਹ ਮਹਿਲਾਂ 'ਚ ਵੀ ਹੁੰਦੇ ਤੇ ਸਰਕਾਰ 'ਚ ਵੀ ਹੁੰਦੇ। ਤੇ ਉਹਨਾਂ ਦੇ ਹੀ ਦੇਣ ਹੈ ਜਿਹੜੀ ਅੱਜ ਪਾਣੀ ਜਿਹੜਾ ਸ਼ਹਿਰ ਤੋਂ ਬਾਹਰ ਨਹੀਂ ਜਾਂਦਾ। ਨੀਵੇਂ ਇਲਾਕਿਆਂ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸਿਸਟਮ ਨਾਲ ਨਹੀਂ ਚਲਾਇਆ, ਜਿਹੜੀਆਂ ਹੋਦੀਆਂ ਬਣਾਉਣੀਆਂ ਚਾਹੀਦੀਆਂ ਸੀ ਜਾਂ ਪਾਈਪਾਂ ਪਾਉਣੀਆਂ ਚਾਹੀਦੀਆਂ ਸੀਗੀਆਂ, ਪਹਿਲਾਂ ਹੀ ਦੱਸ ਚੁੱਕਿਆ, ਬਹੁਤ ਛੋਟੀਆਂ ਪਾਈਪਾਂ ਪਾਈਆਂ, ਜਿਹਦੇ ਕਰਕੇ ਪਾਣੀ ਦਾ ਜਿਹੜਾ ਨਿਕਾਸ ਬਾਹਰ ਨੂੰ ਨਹੀਂ ਹੈਗਾ, ਬਾਹਰ ਨਹਿਰ ਤੱਕ ਪਾਣੀ ਨਹੀਂ ਪਹੁੰਚਦਾ, ਜਿਹੜੀ ਆਪਣੀ ਡਰੇਨੇਜ ਹੈ ਉੱਥੇ ਤੱਕ ਪਾਣੀ ਨਹੀਂ ਪਹੁੰਚਦਾ ਸ਼ਹਿਰ ਦਾ, ਤੇ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਂਦਾ, ਦੋ ਦੋ ਦਿਨ ਪਾਣੀ ਖੜ੍ਹਾ ਰਹਿੰਦਾ।
ਅਖੀਰ 'ਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਪੀਲ ਇਹੀ ਕਰਨਾ ਚਾਹਾਂਗਾ ਜੀ, ਵੋਟਾਂ ਦਾ ਜਿਹੜਾ ਦਿਨ ਚੱਲ ਰਹੇ ਨੇ, ਇਸ 'ਚ ਅਫਵਾਹਾਂ ਤੋਂ ਦੂਰ ਰਹੋ। ਕੁਛ ਤੋਂ ਕੁਛ ਲੋਕ ਬਣਾ ਕੇ ਪੇਸ਼ ਕਰ ਦਿੰਦੇ ਨੇ, ਆਪਾਂ ਦਿਲ 'ਚ ਇਹ ਗੱਲ ਰੱਖ ਦਿੰਦੇ ਫਲਾਣੇ ਪਾਰਟੀ ਵਾਲਿਆਂ ਨੇ ਫਲਾਣੇ ਪਾਰਟੀ ਵਾਲਿਆਂ ਨੂੰ ਆਹ ਕਹਿ ਤਾ। ਆਪਣੇ ਸਿਰਫ ਵਿਕਾਸ 'ਤੇ ਧਿਆਨ ਦਿਓ, ਜਿਨ੍ਹਾਂ ਚੀਜ਼ਾਂ ਦੀ ਆਪਾਂ ਨੂੰ ਲੋੜ ਹੈ ਸੋਸਾਇਟੀ ਦੇ ਵਿੱਚ ਉਹਨਾਂ ਚੀਜ਼ਾਂ 'ਤੇ ਧਿਆਨ ਦਿਓ। ਬੱਚਿਆਂ ਦੀ ਪੜ੍ਹਾਈ ਵਾਸਤੇ, ਹੈਲਥ ਵਾਸਤੇ, ਸੜਕਾਂ ਵਾਸਤੇ, ਸੀਵਰੇਜ ਸਿਸਟਮ ਵਾਸਤੇ ਜੋ ਚੀਜ਼ ਚਾਹੀਦੀ ਹੈ ਸਰਕਾਰ ਪ੍ਰੋਵਾਈਡ ਕਰਾਏਗੀ, ਉਸ ਵਾਸਤੇ ਅਸੀਂ ਤਿਆਰ ਬੈਠੇ ਹਾਂ। ਇਹੀ ਅਪੀਲ ਹੈ ਵੀ ਉਹ ਸਾਫ਼ ਸੁਥਰੇ ਢੰਗ ਨਾਲ ਆਪਾਂ ਵੋਟਿੰਗ ਕਰਕੇ ਇਹ ਵੋਟਾਂ ਨੂੰ ਕਾਮਯਾਬ ਬਣਾਈਏ ਜੀ।